ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਨਾ ਕਹਿੰਦੇ ਆਪਾਂ ਆਪਣੇ ਯਾਰ ਕੋਲੇ ਪਹੁੰਚੇ ਹੋਏ ਆ, ਚਮਕੌਰ ਕੋਲੇ। ਕਾਫੀ ਦਿਨਾਂ ਬਾਅਦ ਆਇਆ, ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਤਿੰਨ ਤਾਂ ਗਾਵਾਂ ਦਿਖਾ ਦਾਂਗੇ, ਇੱਕ ਜਰਸੀ, ਦੋ ਕ੍ਰੋਸ ਅੰਗ ਚ ਦਿਖਾਵਾਂਗੇ, ਦਿਖਾ ਦਾਂਗੇ ਕਮਾਲ ਦੀਆਂ ਗਾਵਾਂ, ਤੇ ਇੱਕ ਨਾ ਤੁਹਾਨੂੰ ਬੂਰੀ ਕੱਟੀ ਦਿਖਾਵਾਂਗੇ। ਫਿਰ ਕੱਟੀ ਐਸੀ ਆ ਨਾ, ਬੰਬ ਪੀਸ ਹੀ ਕਹੋਗੇ ਤੁਹਾਨੂੰ। ਇੱਕ ਤਾਂ ਕਲਰ ਬੂਰਾ, ਉੱਤੋਂ ਮੀਣੀ ਆ, ਸਿੰਗ ਹਲਦੇ ਨੇ, ਤੇ ਜਿਹੜਾ ਇਹਦੀ ਮਾਂ ਦਾ ਦੁੱਧ ਆ ਬਾਈ ਕਹਿੰਦਾ 17-18 ਕਿਲੋ ਦਾ, ਤੇ ਜਿਹੜੇ ਫਾਰਮ ਚੋਂ ਲੈ ਕੇ ਆਇਆ ਬਾਈ ਉਹ ਫਾਰਮ ਦੀ ਵੀਡੀਓ ਵੀ ਦਿਖਾ ਦੂਗਾ ਜਿਹੜੇ ਸੱਜਣ ਨੇ ਦੇਖਣੀ ਆ, ਜਿੱਥੋਂ ਇਹ ਕੱਟੀ ਆਈ ਹੋਈ ਆ। ਬਹੁਤ ਕਮਾਲ ਦੀ ਕੱਟੀ ਆ, ਤੇ ਬਾਕੀ ਡਿਟੇਲ ਬਾਈ ਨੂੰ ਪੁੱਛਾਂਗੇ। ਸ਼ੁਰੂਆਤ ਕਰ ਲਾਂਗੇ ਗਾਂ ਵਾਲੇ ਪੱਖ ਤੋਂ, ਤੇ ਗਾਵਾਂ ਵੀ ਬਹੁਤ ਕਮਾਲ ਦੀਆਂ ਆ ਗਈਆਂ, ਮੰਨ ਲਓ ਵੀ ਮੱਝਾਂ ਦੇ ਬਰਾਬਰ ਦੀਆਂ ਗਾਵਾਂ ਦਿਖਾਊਂਗਾ ਅੱਜ ਤੁਹਾਨੂੰ। ਤੇ ਜਿਹੜਾ ਰੇਟ ਆ, ਰੇਟ ਸਾਰੇ ਪਸ਼ੂਆਂ ਦਾ ਬਾਈ ਤੋਂ ਵੀਡੀਓ 'ਚ ਕਰਾ ਦੂੰਗਾ। ਆ ਜਾ ਚਮਕੌਰ ਫਿਰ।
ਬਾਈ ਜੀ ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਪਰਮਾਤਮਾ ਦੀ ਇਹੋ ਜਿਹੀ ਕਿਰਪਾ ਬਹੁਤ ਵਧੀਆ ਵੀਰੇ।
ਹੋਰ ਕਿਵੇਂ ਆ? ਟਾਈਮ ਕਿਵੇਂ ਲੰਘ ਗਿਆ ਇੰਨਾ?
ਟਾਈਮ ਥੋੜਾ ਜਿਹਾ ਸਕਰੀਨ ਥੋੜੀ ਪ੍ਰੋਬਲਮ ਜੀ ਆ ਗਈ ਸੀ, ਉੱਥੇ ਚਲੇ ਗਏ ਸੀਗੇ ਫਿਰ ਤੇ ਬਿਜੀ ਸੀ ਥੋੜਾ ਜਿਹਾ।
ਠੀਕ ਆ ਗੱਲ। ਹੁਣ ਕੀ ਸੀਨ ਹੈ?
ਹੁਣ ਤਾਂ ਸੀਨ ਆਪਣੇ ਕੋਲੇ ਖੜੀਆਂ ਨੇ 14-15 ਪਸ਼ੂ ਤਾਂ ਖੜੇ ਰਹਿੰਦੇ ਹੁਣ 24 ਘੰਟੇ।
ਠੀਕ ਆ ਗੱਲ।
ਹੁਣ ਫਿਰ ਆਪਣੇ ਕੋਲ ਦੋ ਤਿੰਨ ਪਸ਼ੂ ਲੈ ਉਹ ਚੜਾਉਣ ਗਿਆ ਜਾਣਾਗਾ।
ਠੀਕ ਆ ਗੱਲ।
ਪਸ਼ੂ ਜਾਣੀ ਕਿ ਰੋਜ਼ ਆਇਆ ਕਰਾਂਗੇ, ਹੁਣ ਆਪਾਂ ਦੂਜੇ ਤੀਜੇ ਨੂੰ ਵੀਡੀਓ ਪਾਈ ਜਾਇਆ ਕਰਾਂਗੇ ਆਪਣਾ।
ਇੱਥੋਂ ਕਰ ਦਈਏ ਸ਼ੁਰੂਆਤ।
ਕੋਸ਼ਿਸ਼ ਤਾਂ ਆਪਾਂ ਰੋਜ਼ ਦੀ ਕਰਿਆ ਕਰਾਂਗੇ ਤੇ ਨਹੀਂ ਦੂਜੇ ਤੀਜੇ ਨੂੰ ਤਾਂ ਪਾਇਆ ਕਰਾਂਗੇ ਆਪਾਂ ਤੇਰੇ ਚੈਨਲ ਤੇ ਭਰਾ ਵੀ।
ਠੀਕ ਆ। ਉਹ ਵੱਛੀ ਤੇ ਮਾਰ ਗਰੀ ਕੈਮਰਾ ਇੱਕ ਨੰਬਰ ਵਾਲੀ ਤੇ।
ਜਰਸੀ ਆ ਵੀਰੇ, ਇੱਕ ਨੰਬਰ ਆ ਜਰਸੀ ਬਹਿੜਾ ਆਪ ਤੇ ਮਗਰ ਵੀ ਬੱਸੇ ਦੇਖੀ, ਆਰਡਰ ਦੀ ਸੇਫ ਦੇਖ, ਆਰਡਰ ਦੀ ਸੇਫ ਦੇਖੀ ਲੈ।
ਹਾਂਜੀ, ਇਹ ਇੱਥੋਂ ਕਰਾ ਦੇ ਚੈੱਕ, ਤੇ ਨਾਲ ਇਹਦੇ ਆ ਗਈ ਗਹਿਰੀ ਬੱਚੀ, ਬੱਚੀ ਤੇ ਵੀ ਮਾਰ ਦੀ ਕੈਮਰਾ ਫੇਸ ਕਰ ਦੇ ਉਰਲੇ ਬੰਨੇ ਵੱਛੀ ਦਾ।
ਨੰਨੀ ਪਰੰਦੀ ਨਾਲ ਆ ਗਈ ਦੇਖੀ, ਦੇਖੀ ਲੈ, ਜਮਾਂ ਗੁਲਾਬੀ ਇਹੋ ਜਿਹਾ
ਇਹ ਇੱਥੇ ਬਿਲਕੁਲ ਟੌਪ ਕੁਆਲਿਟੀ ਦੇ ਵਿੱਚ ਆ ਗਈ। ਤੋਰ ਬਾਈ ਖੋਲ ਕੇ, ਕੱਦ ਕਾਠ ਵੀ ਸੋਹਣਾ ਤੇ ਪੰਜਾਬ ਵਾਲੀ ਕਹਿ ਸਕਦੇ ਆ ਇਹਨੂੰ, ਵੱਡੇ ਕੱਦ ਕਾਠ ਦੇ ਵਿੱਚ।
ਤੋਰੂ ਮੈਂ ਫੁੱਲ ਸਾਈਜ਼, ਫੁੱਲ ਸਾਈਜ਼ ਪੂਰਾ ਫੁੱਲ ਸਾਈਜ਼ ਆ ਬਾਈ ਲੈ।
ਸੂਆ ਕਿਹੜਾ ਜੀ?
ਦੂਜਾ ਸੂਆ ਸਿੱਗੀ ਆ ਵੀਰੇ, ਦੰਦ ਚੈੱਕ ਕਰਕੇ ਲੈ ਜਾਏਗਾ।
ਦੂਜਾ ਸੂਆ, ਦੰਦਾਂ 'ਚ 6 ਦੰਦ। ਸੂਈ ਕਦੋਂ ਆ ਬਾਈ?
ਇਹ ਤੜਕੇ 4 ਵਜੇ ਸੂਈ ਆ, ਜੇਰ ਜੂਰ ਪਈ ਹੋ ਪਿਓ ਤੋਂ ਪਿੱਛੇ ਪਈ ਆ।
ਜੇਰ ਜੱਪੇ ਵਾਲਾ ਕੰਮ ਡਨ।
ਬਿਲਕੁਲ ਬਿਲਕੁਲ ਜਾਵਾਂ।
ਚੋਣ ਚ ਪਾਉਣ ਦੀ ਕਿਵੇਂ ਆ?
ਇੱਕ ਨੰਬਰ ਆ ਗਈ।
ਬਿਲਕੁਲ। ਕਿੰਨਾ ਕੁ ਦੁੱਧ ਦੱਸਿਆ ਮਾਲਕ ਨੇ?
ਦੁੱਧ ਦਾ ਵੀ 20-21 ਕਿਲੋ ਕਿਹਾ ਮਾਲਕ ਨੇ।
ਤੇ ਬਾਕੀ ਜਿਹੜੇ ਸੱਜਣ ਨੇ ਲੈਣੀ ਆ ਉਹ ਸ਼ੁਰੂ 'ਚ ਹੀ ਦੱਸ ਦੇਣਾ, ਉਹਨੇ ਲੈਣੀ ਆ ਬਾਈ ਆਪਦੀ ਜੱਜਮੈਂਟ ਦੇ ਹਿਸਾਬ ਨਾਲ।
ਹਾਂ ਹਾਂ, ਭਾਵੇਂ 40 ਕੱਢ ਲਏ, ਭਾਵੇਂ 5 ਕੱਢ ਲਏ, ਭਾਵੇਂ 10 ਕੱਢ ਲਏ। ਹਾਂ ਖੜਾ ਲਾ ਮਾੜਾ ਜਿਹਾ।
ਇਹ ਇੱਥੋਂ ਕਰੀ ਅਗਲੇ ਬੰਨੇ ਆਰਡਰ ਦਿਖਾ ਦੀ,
ਇੱਕ ਨੰਬਰ ਆ ਵੀਰੇ, ਦੇਖੀ ਫੁੱਲ ਸਾਈਜ਼ ਦੇ ਵਿੱਚ ਲੰਮੀ ਲੰਜੀ ਦੇਖ ਵੜ
ਕਰਾਈ ਇੱਕ ਪੈਰ ਗਾਹਾਂ ਬਾਈ। ਇਹ ਇੱਥੋਂ ਦਿਖਾ ਦੇ ਅਗਲੇ ਬੰਨੇ ਆਰਡਰ ਵਿਊ ਕਰਕੇ ਦਿਖਾ ਦੇ ਇੱਧਰਲੇ ਬੰਨੇ ਥਣ ਦਾ ਸਾਈਜ਼।
ਤੇ ਮੂੰਹ ਦੀ ਦੇਖੀ ਸ਼ੇਪ ਕਿੰਨੀ ਸੋਹਣੀ ਦੇਖੀ ਲੈ।
ਚੋਣ ਚ ਪਾਉਣ ਦੀ ਕਿਵੇਂ ਬਾਈ?
ਇੱਕ ਨੰਬਰ ਆ ਵੀਰੇ, ਆ ਦੇਖੀ ਲੈ, ਦੇਖੀ ਮੂੰਹ ਦੇ ਵਿੱਚ ਦੇਖ।
ਇਹ ਇੱਥੋਂ ਮਾਰਦੇ ਕੈਮਰਾ, ਟੋਆ ਟੱਪਾ ਕਰਾ ਦੇ ਚੈੱਕ ਜਿਹੜਾ ਵੀ ਹੈਗਾ ਇਹਦੇ।
ਕੱਦ ਵਾਲੀ ਬੈੜ ਆ ਵੀਰੇ, ਉਹ ਨਹੀਂ ਹੈਗੀ ਵੀ ਛੋਟੀ ਮੰਨ ਕੇ ਨਾ ਕੋਈ ਆਵੇ ਵੀ ਜਿਹਨੇ ਭਰਾ ਨੇ ਲੈਣੀ ਹੈ ਨਾ।
ਆ ਕੱਦ ਕਾਠ ਵਾਲੀ ਵੱਛੀ ਆ, ਆਰਡਰ ਰੱਖਦੀ ਆ ਬਿਲਕੁਲ ਨਾਲ ਲੱਗਮਾ, ਥਣ ਰੱਖਦੀ ਆ ਕੱਲਾ ਕੱਲਾ ਪੂਰੇ ਗੈਪ ਤੇ, ਤੇ ਨਾਲ ਵੀ ਇਹਦੇ ਵੱਛੀ ਆ, ਆਪ ਵੀ ਬੱਚੀ ਆ ਗਈ, ਦੰਦਾਂ 'ਚ ਆ ਗਈ 6 ਦੰਦ।
ਤੇ ਆਪ ਵੀ ਬੱਸੀ। ਹਾਂ
ਤੇ ਧਾਰਾਂ ਇਹਦੀਆਂ ਜ਼ਰੂਰ ਦਿਖਾਊਂਗਾ ਤੁਹਾਨੂੰ ਮਾਰ ਕੇ।
ਦਿਖਾ, ਹਾਂ ਤਾਂ ਮਾਰਾ ਦਿਖਾ ਦੇਣੇ ਬਈ ਥੱਲੇ ਬਸ ਆਈ ਮਾਰ ਦੇ ਅੱਗੇ ਨਹੀਂ ਆ ਫੜ ਦੋ ਦੋ ਤਾਂ ਹਾਂ ਡੋਲ ਦੇ ਪਾਣੀ ਡੋਲ ਕੇ ਮਾਰ ਦੇ, ਕੁਛ ਵੀ ਨਹੀਂ ਕਹਿੰਦੀ ਵੀਰੇ।
ਐਂ ਮਾਰਦੇ ਦੋ ਦੋ ਧਾਰਾਂ, ਬਾਲਟੀ ਚੱਕ ਲਾ, ਥੱਲੇ ਨਾ ਮਾਰੀ। ਹਾਂ, ਦੋ ਦੋ ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦੇਣੇ।
ਲੈ ਆ ਜਾ ਆਈਂ ਬਹਿ ਜਾ, ਬੇਸ਼ੱਕ ਉਧਰ ਬਹਿ ਜਾ, ਦੋਨੇ ਪਾਸੇ ਬਹਿ ਜਾ, ਕੋਈ ਇੱਕ ਨੰਬਰ ਆ ਵੀਰੇ ਲੈ ਆ ਦੇਖੀ ਲੈ,
ਸੁਭਾਅ ਦੀ ਇੰਨੀ ਕੁ ਠੰਡੀ ਆ, ਬੱਚਾ ਬਾਈ ਕਹਿੰਦਾ ਲਾਓ ਨਾ ਲਾਓ ਕੋਈ ਦਿੱਕਤ ਹੀ ਨਹੀਂ।
ਇੱਕ ਨੰਬਰ ਆ ਜਾ ਬਾਈ।
ਠੀਕ ਆ ਗੱਲ। ਇੱਥੋਂ ਚਵਾਈ ਕਰ ਸਕਦੇ ਹੋ ਚੈੱਕ, ਬਿਲਕੁਲ ਫੋਕੀ ਚਵਾਈ ਦੀ ਆ ਗਈ। ਬਾਅਦ ਛੱਡ ਦੋ ਜੀ।
ਇੱਕ ਨੰਬਰ ਚਬਾਈ ਦੀ ਇੱਕ ਨੰਬਰ ਆ ਭਰਾ।
ਪੈਸੇ ਕਿੰਨੇ ਲੈ ਲਾਂਗੇ ਇਹਦੇ?
ਪੈਸੇ 75,000 ਦੀ ਦੇ ਦਾਂਗੇ ਵੀਰੇ ਇਹਦਾ।
ਇਧਰੋਂ ਕਰੀ ਲੰਬਾਈ ਦਿਖਾ ਦੇ ਹੋਈ ਬਾਈ ਬੰਨੇ ਨੂੰ ਮਾੜਾ ਜਿਹਾ, ਇਹ ਇੱਥੋਂ ਦਿਖਾ ਦੇ ਫੇਸ ਤੇ ਮਾਰ ਦੇ ਲੰਬੀ ਲੰਬੀ।
ਤੇ ਮੈਂ ਤੇ ਬੱਸੀ ਬੁੱਸੀ ਦੀ ਵੀ ਦਿਖਾ ਦੇ, ਦਰਸ਼ਨ ਪਵਾ ਦੇ ਬਾਈ ਮਣ ਕੇ।
ਤੇ ਨਾਲ ਵੀ ਇਹਦੇ ਸੱਜਣੋਂ ਆ ਗਈ ਵੱਛੀ, ਤੇ ਰੇਟ ਇਹਦਾ ਬਾਈ ਕਹਿੰਦਾ 75,000 ਹੈ। ਫਿਕਸ ਜੇ ਰੇਟ ਕਰਾ ਕੇ ਜਾਊਂਗਾ, 19-20 ਦਾ ਵੱਟਾ ਜੀ ਹੋਊਗਾ, ਗੱਲ ਦੇ ਵਿੱਚ ਕੋਈ ਵੱਡਾ ਅੰਤਰ ਨਹੀਂ ਹੋਊਗਾ। ਥਣ ਦਾ ਸਾਈਜ਼ ਬਹੁਤ ਕਮਾਲ ਦਾ। ਤੇ ਪਛਾਣ ਹੋ ਕੇ ਕਰੀ ਇੱਕ ਵਾਰੀ ਫੇਸ ਤੇ ਜ਼ਰੂਰ ਮਾਰਦੀ ਵੱਛੀ ਦੇ ਕੈਮਰਾ, ਇਹ ਇੱਥੋਂ ਕਰਾ ਦੇ ਫੇਸ ਕੁਆਲਿਟੀ ਚੈੱਕ ਇਹਦੀ।
ਵਿੱਚ ਭਰਾਵਾਂ ਦੇ ਫੋਨ ਆਏ ਵੀ ਜਰਸੀ ਬੈੜ ਲੈਣੀ ਆ, ਪਰ ਲੈਣੀ ਬੱਸੀ ਵਾਲੀ ਹੈ।
ਠੀਕ ਆ ਗੱਲ।
ਤੇ ਮੈਂ ਕਿਹਾ ਪ੍ਰਮਾਤਮਾ ਨੇ ਕਿਰਪਾ ਦੇਈ ਬੱਸੀ ਦਿੱਤੀ ਨੰਨੀ ਪਿੰਡੀ
ਆ ਜਾ ਗੈਰੀ, ਹੁਣ ਆ ਜਾ 2 ਨੰਬਰ ਵਾਲੀ ਤੇ। ਥਣ ਥੁਣੇ ਨੂੰ ਵੀ ਬਹੁਤ ਕਮਾਲ ਦਾ ਲੱਗਿਆ।
ਕਰ ਵੀਰੇ ਨੇ 22 23 ਦੋਨੇ ਇਕੱਠੀਆਂ ਲਿਆਏ, 22 23 ਕਿਲੋ ਘੱਗਰੇ ਵਾਲੀ ਬੈੜ ਆ ਦੋਨੇ।
ਗੱਭਣਾ ਇਹ
ਤੇ ਮੱਝਾਂ ਨਾਲ ਠੰਡੀ ਬਥੇਰੀ ਆ ਵੀਰੇ।
ਆ ਥਣ ਮੱਝਾਂ ਨਾਲ ਦਾ ਹੀ ਆ ਨਾ।
ਲੈ ਲੈ, ਕੁਛ ਵੀ ਨਹੀਂ ਕਹਿੰਦੀ ਭਰਾ ਮੇਰਾ।
ਧੋਰ ਗਿਆ ਨਹੀਂ ਹੋਲ ਗਿਆ ਨਹੀਂ।
ਕ੍ਰਾਸ ਇਹ ਐਚ ਐਫ ਕ੍ਰਾਸ ਦੀ ਜਰਸੀ ਦੇ ਐਚ ਪਤਾ ਕ੍ਰਾਸ
ਇਹ ਆ ਗਈ ਕ੍ਰੋਸ ਅੰਗ ਦੇ ਵਿੱਚ, ਇਹ ਸਾਰੇ ਮੌਸਮਾਂ 'ਚ ਹੀ ਚੱਲਣ ਵਾਲੀ ਆ, ਗਰਮੀ ਸਰਦੀ।
ਕੱਦ ਦੇਖੀ, ਲੇਵਾ ਗੁੜ ਦਾ ਕੱਟੇ।
ਤੇ ਲੇਵਾ ਤੁਹਾਨੂੰ ਦੱਸ ਦੇਣਾ, ਲੇਵਾ ਸੱਜਣੋ ਪੂਰਾ ਡਬਲੇ ਬਣਾ ਦੂਗੀ ਥਣ ਦਾ।
22 23 ਕਿਲੋ ਦੁੱਧ ਕਢਾਇਆ ਇਹਨਾਂ ਨੇ ਦੋਨੇ, 22 22 23 ਕਿਲੋ ਦੁੱਧ ਕਢਾਇਆ ਇਹਨਾਂ ਦਾ ਬਾਈ ਯਾਰ।
ਸੂਆ ਕਿਹੜਾ ਜੀ?
ਦੂਜਾ ਸੂਆ ਇਹ।
ਕੈ ਦਿਨ ਕੱਢਦੀ ਆ?
ਵੀਰੇ 2-4 ਦਿਨ ਲੈ ਜੂ ਵੀਰੇ, 4 ਦਿਨ।
ਠੀਕ ਆ ਗੱਲ।
ਗਰਮੀ ਆ ਹੁਣ, ਇੱਕ ਦਿਨ ਪਹਿਲਾਂ ਵੀ ਸੂ ਸਕਦੀ ਆ।
ਪਰਲੇ ਬੰਨੇ ਹੋ ਜਾਏਗਾ ਬਾਈ, ਪਰਲੇ ਬੰਨੇ ਗਾਂ ਦੇ।
ਲੰਮੀ ਜੀ ਕੱਢ ਲਾ ਮਾੜੀ ਆ।
ਇਹ ਇੱਥੇ ਇਧਰੋਂ ਆਉਣ ਦੇ ਸਾਰੀ ਗਾਂ। ਘੁਮਾ ਦੇ ਘੁਮਾ ਦੇ ਕੇਰਾਂ ਹੋਰ ਘੁਮਾ ਦੇ ਇਹਨੂੰ, ਕਰਾ ਦੇ ਤਸੱਲੀ।
ਵਜਨ ਵਜੂਦ ਵਾਲੀ ਆ ਤੇਰੇ ਨਾਲ ਗੁਰੀ।
ਇਹ ਆ ਗਈ ਕ੍ਰੋਸ ਅੰਗ ਚ, ਥਣ ਲੱਗਿਆ ਇਹਨੂੰ ਮੱਝਾਂ ਨਾਲ ਦਾ ਹੀ, ਕਮਾਲ ਦਾ ਥਣ ਲੱਗਿਆ, ਮੁੱਠੀ ਵਾਲਾ, ਹੱਥੀ ਚਵਾਈ ਵਾਲਾ।
ਮੁੱਠੀ ਆ, ਠੰਡੀ ਸੀ, ਹੱਥ ਮਾਰ ਕੁਛ ਵੀ ਨਹੀਂ ਕਹਿੰਦੀ ਯਾਰ ਇਹ। ਦੇਖੀ
ਇਹ ਇੱਥੇ ਜੇ ਰੋਕ ਲਾ ਮਾੜੀ।
ਥੋੜਾ ਗਾਈਆਂ ਦੇ ਕੇ ਅੰਦਰ ਜਾਊ ਨੂੰ।
ਕੋਈ ਨਹੀਂ ਕੋਈ ਨਹੀਂ, ਲੈ ਚੱਲ ਲੈ ਚੱਲ ਲੈ ਚੱਲ ਅੰਦਰ ਲੈ ਚੱਲ।
ਇੱਕ ਨੰਬਰ ਆ ਭਰਾ ਯਾਰ।
ਕਿੰਨੇ ਦਿਨ ਕੱਢੂਗੀ ਬਾਈ?
ਵਿੱਚ 2-4 ਕੁ ਦਿਨ ਕਿਹਾ ਮਾਲਕ ਨੇ, 4 ਕੁ ਦਿਨ ਵੀਰੇ।
ਤੇ ਬਣੂ ਫੁੱਲ ਹਨਾ,
ਹਾਂ ਪੂਰਾ ਲੇਵਾ 20 ਤੋਂ ਬਾਹਰ ਦੁੱਧ ਕੱਢਣ ਵਾਲੀ ਬੈੜ ਆ ਭਰਾ।
ਕਿਉਂਕਿ ਪਲਾਈਆਂ ਪਲੂਈਆਂ ਇਹ ਚ ਬਹੁਤ ਪਈਆਂ ਨੇ ਸੱਜਣੋਂ, ਲੇਵੇ ਚ ਬਣਨਾ ਬਹੁਤ ਹੈ। ਤੇ ਇੱਕ ਖਾਸੀਅਤ ਹੈ ਇਹ ਵੱਛੀ ਦੀ ਵੀ ਥਣਾਂ ਦਾ ਸਾਈਜ਼ ਇੱਕੋ ਜਿਹਾ ਲੱਗਿਆ ਚਾਰੇ ਥਣਾਂ ਦਾ,
ਕੁਛ ਵੀ ਨਹੀਂ ਕਹਿੰਦੀ ਵੀਰੇ, ਠੰਡੀ ਸੀਲ ਤਾਂ ਰੱਬ ਨੇ ਦੀ ਉਮਰ ਲਾਵੇ ਦੀ।
ਤੇ ਇੱਥੋਂ ਇੱਥੋਂ ਬਣੂ ਬਹੁਤ ਹੈ।
ਦੇਖੀ ਲੈ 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 ਘੱਗਰਾ
ਸਭ ਤੋਂ ਮੇਨ ਗੱਲ ਹੁੰਦੀ ਆ ਆਰਡਰ ਕੁਆਲਿਟੀ ਥਣ ਦੇ ਸਾਈਜ਼ ਦੀ, ਉਹ ਕਮਾਲ ਦਾ ਰੱਖਦੇ, ਚਾਰੇ ਥਣਾਂ ਦਾ ਇੱਕੋ ਜਿਹਾ ਸਾਈਜ਼ ਆ ਗਿਆ।
ਪਾਣੀ ਬੰਟੇ ਖੇਡੀ ਚੱਲ ਥੱਲੇ ਬਹਿ ਕੇ ਯਾਰ, ਬਾਈ ਚੱਕਰੀ ਕੋਈ ਨਹੀਂ।
ਠੀਕ ਆ ਗੱਲ। ਇਹਦੇ ਕਿੰਨੇ ਪੈਸੇ ਲੈ ਲਾਂਗੇ?
75 ਦੀ ਵੀ ਇਹ ਦੇ ਦਾਂਗੇ ਬਾਈ ਯਾਰ।
75 75 ਚੱਲੂ ਅੱਜ।
ਹਾਂ ਤਿੰਨੇ 75 75 ਦੀ ਦੇ ਦਾਂਗੇ, ਸਾਹੀਵਾਲ ਵੀ 75 ਦੀ ਦੇ ਦਾਂਗੇ ਵੀਰੇ ਇਹਦਾ।
ਠੀਕ ਹੈ। ਇਹ ਸਾਹੀਵਾਲ ਠੰਡੀ ਆ।
ਸਾਡੀ ਦਾ ਜਿਵੇਂ ਦੇਖੀ ਲੈ ਲੈ ਤੈਨੂੰ ਖਾਵਾਂ ਦੀ ਖਾਸੀਅਤ ਬੈੜ ਦੀ। ਆਪਣੇ ਕੋਲ ਹੀ ਕੋਈ ਹੋਇਆ ਪਹਿਲੇ ਸੂਏ 17 ਕਿਲੋ ਦੁੱਧ ਕੱਢਿਆ, ਆਪਾਂ ਤੋਂ ਮਿਣ ਕੇ ਲੈ ਕੇ ਆਈ ਬੰਦਾ। ਹੁਣ ਦੂਜੇ ਸੂਏ ਸੂਗੀ ਦੇਖੀ ਲੈ ਲੈ ਦੋਨਾਂ ਪਾਸੇ ਕਹਿੰਦੀ ਇੱਧਰ ਪਾਸੇ ਪਰਲੇ ਪਾਸੇ ਕਹਿੰਦੀ ਗੁਰੂ ਬਾਈ ਕੋਈ ਚੱਕਰ ਨਾ ਮੰਨਾ।
ਠੀਕ ਹੈ। ਆ ਦਿਖਾ ਦਿਖਾ ਗਿਆ ਰੀ ਬਾਈ। ਠੀਕ ਆ ਗੱਲ।
ਲੈ
ਤੇ ਸੁਭਾਅ ਦੀ ਲੈ ਬਾਈ ਕਹਿੰਦਾ ਠੰਡੀ ਆ ਗਈ, ਜਿਵੇਂ ਜਮੀ ਠੰਡੀ ਸੀਲ ਆ ਗਈ, ਉਹ ਗੱਲਬਾਤ ਨਹੀਂ।
ਲੈ ਸੀਲ ਠੰਡੀ ਜਮਾ ਬਰਫ ਵਰਗੀ। ਵਜਨ ਵਜੂਦ ਦੱਸ ਦੇ ਬਾਈ ਗੁਰੂ ਕਿਵੇਂ ਆ।
ਥਣ ਲੱਗਿਆ ਕਮਾਲ ਦਾ, ਵਜਨ ਵੀ ਫੁੱਲ ਆ, ਮੱਝੇ ਇੱਕ ਮੱਝ ਸਮਝ ਲਓ ਇਹਨੂੰ ਯਾਰ।
ਮਾਝੇ ਦੇਖ ਲੈ, ਜਗਾੜ ਦੇਖ ਲੈ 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 ਮਾਝੇ ਤੋਂ 2-2.5 ਲੱਖ ਦੀ ਆਊ ਜਿਹੀ ਜੀ ਲੈਣੀ ਹੋਵੇ ਇੰਨੇ ਦੁੱਧ ਵਾਲੀ।
ਤੋਰ ਬਾਈ ਐਨ। ਤੇ ਸਾਹੀਵਾਲ ਠੰਡੀਆਂ ਸੀਲ ਬਹੁਤ ਘੱਟ ਹੁੰਦੀਆਂ।
ਹਾਂ ਤੇ ਥਣ ਦੇਖੀ ਮੁੱਠੀ ਵਾਲਾ ਲੱਗਿਆ ਦੇਖੀ, ਤੇ ਘੱਗਰੇ ਵਾਲੀ ਆ।
ਥਣ ਐਨ ਲੱਗਿਆ ਜਮਾ ਗੁੱਲੇ ਵਾਲਾ, ਜਿਵੇਂ ਚੰਗੀ ਮੱਝ ਨੂੰ ਲੱਗਿਆ ਹੁੰਦਾ ਨਾ 2-3 ਲੱਖ ਵਾਲੀ ਨੂੰ, ਉਦਾਂ ਦਾ ਥਣ ਲੱਗਿਆ।
ਹਾਂ ਬਿਲਕੁਲ ਵੀਰੇ ਦੇਖੀ, ਤੇ ਘੱਗਰਾ ਦੇਖ ਥੱਲੇ
ਤੇ ਰੰਗ ਰੂਪ ਦੀ ਬਿਊਟੀ ਵਾਲੇ ਮਾਮਲੇ 'ਚ ਵੀ ਬਹੁਤ ਸ਼ਾਨਦਾਰ ਆ ਵੱਛੀ। ਤੇ ਜੇ ਗੱਲ ਕਰ ਲਈਏ ਸੱਜਣੋ, ਠੰਡੀ ਵੀ ਬਹੁਤ ਆ ਸੁਭਾਅ ਦੀ।
ਬਾਈ, ਜਿੱਥੇ ਹੁਣ ਇੱਥੇ ਖੜ ਜਾਊ ਉੱਥੇ ਹੀ ਖੜ ਜਾਊ ਇਹ ਬਾਈ ਯਾਰ।
ਇਹ ਇੱਥੇ ਇੱਥੇ ਘੁਮਾ ਘੁਮਾ ਕੇ ਰੋਕ ਲਾ ਕੋਈ ਗੱਲ।
ਲੈ ਇੱਕ ਨੰਬਰ ਆ ਵੀਰੇ ਯਾਰ।
ਇਹ ਉਰਲੇ ਬੰਨੇ ਫੇਸ ਕਰ ਦੇ ਬਾਈ, ਇੱਥੇ ਲੈ ਚੱਲ ਇਹਨੂੰ।
ਲੈ ਇੱਥੇ ਕਰ ਲੈ ਫੇਰ ਉਰਲੇ ਬਸ।
ਉਰਲੇ ਬੰਨੇ ਘੁਮਾ ਲੈ, ਉਰਲੇ ਬੰਨੇ ਘੁਮਾ ਲਾ, ਘੁਮਾ ਲਾ, ਘੁਮਾ ਲਾ, ਘੁਮਾ ਲਾ। ਇਹ ਇੱਥੋਂ ਲੈ ਚੱਲ ਅੰਦਰ ਨੂੰ, ਇੱਥੋਂ ਦਿਖਾ ਦੀ ਗਰੀ ਲੰਬਾਈ, ਥਣ ਦਾ ਸਾਈਜ਼, ਸੁਭਾਅ ਦੀ ਹੈਗੀ ਆ ਬਿਲਕੁਲ ਠੰਡੀ ਸੀਲ, ਉਹ ਤੁਹਾਨੂੰ ਥੱਲੇ ਬਹਿ ਕੇ ਦਿਖਾਈ ਦਿੱਤਾ। ਦਿਨ ਕਿੰਨੇ ਕੱਢੂ ਚਮਕੌਰ?
ਦਿਨ ਤੋਂ 2 ਤੋਂ 4 ਦਿਨ ਕਿਹਾ ਵੀਰੇ ਮਾਲਕ ਨੇ ਤਾਂ।
ਥੋੜੀ ਜਿਹੀ ਹੌਲੀ ਤੋੜ ਦੇ, 2-4 ਦਿਨ ਬਾਈ ਕਹਿੰਦਾ ਕੱਢ ਦੂ, ਬਣੂ ਥੱਲਿਓਂ ਫੁੱਲ।
ਹੌਲੀ ਤੁਰ ਗਿਆ ਨਹੀਂ ਮੜੀ ਬਾਈ। ਹਾਂ, ਕੱਢ ਜੂਗੀ ਗਾਂ ਦਾ ਹੁਣੀ।
ਥਣਾ ਦਾ ਸਾਈਜ਼ ਇਹਦਾ ਵੀ ਚਾਰੇ ਥਣਾ ਦਾ ਇੱਕੋ ਜਿਹਾ। ਅਗਲੇ ਬੰਨੇ ਵੀ ਦਿਖਾ ਦੀ ਗਰੀ ਅੱਡ ਇਧਰਲੇ ਬੰਨੇ,
ਦੇਖ ਜਗਾੜ ਦੇ ਕੈਸਾ ਲੱਗਿਆ ਵੀਰੇ, ਘੱਗਰੇ ਵਾਲੀ ਆ।
ਇਹ ਇੱਥੋਂ ਦਿਖਾ ਦੇ ਅਗਲੇ ਬੰਨੇ।
ਲੈ ਬਹਿ ਜਾ, ਕੁਛ ਨਹੀਂ ਕਹਿੰਦੀ ਗੁਰੀ ਆਪਣੀ ਗਾਂ ਉਹ ਨਹੀਂ ਹੈਗੀ ਖਾਸੀਅਤ ਆਪਣੀ ਗਾਂ ਦੇ ਵਿੱਚ ਆਹੀ ਹੋਊਗੀ ਆਪਣੀ ਗਾਂ 'ਚ।
ਸੁਭਾਅ ਦੀ ਬਿਲਕੁਲ ਠੰਡੀ ਸੀ, ਚਾਰੇ ਥਣਾ ਦਾ ਸਾਈਜ਼ ਇੱਕੋ ਜਿਹਾ।
ਦੇਖੀ ਸਵਾ ਦੇ ਇਧਰ ਨੀਵੀਂ ਪਾ ਕੇ ਖੜ ਗਈ ਬੈਠ, ਦੇਖੀ ਲੈ।
ਲੈ ਲੈ ਸਾਹੀਵਾਲ ਨਹੀਂ ਐ ਮੰਨ ਲਾ ਵੀ ਗਰਮ ਹੁੰਦੀ ਐ।
ਲੈ ਮਾਰ ਲਾ ਧਾਰ, ਕੁਛ ਨਹੀਂ ਕਹਿੰਦੀ ਕਰਮ ਵਾਲੀ, ਉਹ ਨਹੀਂ ਟੂਟੀਆਂ ਵਾਲੀ ਚਬਾਈ ਆ।
ਲੈ ਗੱਬਣੀ ਆ ਇਹਨਾਂ ਨੇ ਬੱਚੀ ਅਜੇ, ਚਵਾਈ ਐਨ ਮਾਰੂ ਪੌਂਡੇ ਵਰਗੀ ਕਰਕੇ। ਨਹੀਂ ਸਾਹੀਵਾਲ ਉਹੀ ਗੱਲ ਆ ਵੀ ਕਹਿੰਦੇ ਗਰਮ ਹੁੰਦੀ ਆ, ਉਹ ਸੀਨ ਨਹੀਂ, ਉਹ ਚਵਾਈ ਦਾ ਗਰਲੈਂਡੋ ਵਾਲਾ ਕੰਮ ਹੀ ਆ ਗਰੀ ਓਏ।
ਬਾਈ ਯਾਰ ਤੈਨੂੰ ਕਹੀ ਲੈ ਦੇਖੀ ਲੈ ਬਾਈ ਯਾਰ, ਐਂ ਖੜੀ ਆ ਲੈ ਸ਼ਾਂਤ ਸੁਭਾਅ ਦੀ।
ਇਹਦਾ ਵੀ 75 75 75 ਹੀ ਚੱਲੂ।
75 ਹਾਂ, ਤਿੰਨਾਂ ਦਾ 75 75, ਜਿਹੜੀ ਚੰਗੀ ਲੱਗਦੀ ਆ ਲੋ।
ਜੇ ਤਿੰਨੀ ਪਾਲੀਆਂ ਕਿਸੇ ਨੇ ਚਮਕੌਰ, ਠੀਕ ਆ ਗੱਲ, ਤਿੰਨਾਂ ਚ ਬਾਈ ਕਹਿੰਦਾ 5 ਦੀ ਮਾਫੀ ਕਰ ਦਾਂਗੇ।
ਬਸ ਪੰਜ ਛੱਡ ਦਾਂਗੇ ਫਿਰ ਤਿੰਨ ਚੋਂ। ਹਾਂ,
ਗਾਵਾਂ ਬਹੁਤ ਕਮਾਲ ਦੀਆਂ ਦਿਖਾਤੀਆਂ ਤੁਹਾਨੂੰ।
ਜੇ ਦੋ ਲੈਣੀ ਦੋ ਚੋਂ ਵੀ ਪੰਜ ਛੱਡ ਦਾਂਗੇ। ਦੱਸ ਉਹ ਦੱਸ ਯਾਰ ਬਈ।
ਤੇ ਹੁਣ ਨਾ ਜਿਹੜੀ ਤੁਹਾਨੂੰ ਕੱਟੀ ਦਿਖਾਊਂਗਾ ਬਾਈ, ਸਿੰਗ ਹਲਾਈ ਪਹਿਲਾਂ ਇਹਦੇ, ਇੱਧਰਲਾ ਵੀ ਹਿਲਾ ਦੇ।
ਕੱਟੀ ਖੜੇ ਇੱਕ ਸਿੰਘ ਜਮਾਂ ਡੱਕ ਡੱਕ ਹਿਲਦੇ, ਦੋਨੇ ਸਿੰਘ ਹਿਲਦੇ ਆ ਭਰਾ ਮੇਰਾ। ਥਣ ਵੀ ਚਾਰ ਹੀ ਨੇ, ਥੋੜੀ ਡਰਦੀ ਜਦੋਂ ਘਰੋਂ ਲੈ ਆਂਦੇ ਦੁੱਧ ਤੇ ਦੁੱਧ ਹੁਣ 2 ਮਹੀਨੇ ਹੋਇਆ ਸਾਨੂੰ ਛੱਡੀ ਨੂੰ ਬਈ।
ਠੀਕ ਹੈ। ਇਹਦੀ ਮਾਂ ਦਾ ਕੀਰ ਕੱਢ ਜਾ ਮੈਂ ਜੈਨੂਅਨ।
17 ਤੋਂ 18 ਕਿਲੋ ਮੇਰੇ ਕੋਲ ਵੀਡੀਓ ਪਈ, 17 ਤੋਂ 18 ਕਿਲੋ ਦੁੱਧ ਕੱਢਿਆ ਹੋਇਆ ਕੱਟੀ ਦੇ।
ਠੀਕ ਆ, ਲੈ ਚਲਾ ਇਹਨੂੰ, ਹੋ ਜਾ ਬੰਨੇ ਨੂੰ ਮਾੜਾ ਜਾ।
ਹਾਂ, ਇੱਥੇ ਨਹੀਂ ਇਹਦੀ ਲੈ ਜਾ ਬਾਈ, ਦੂਰੋਂ ਲੈ ਗਈ ਥੋੜੀ।
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਇੱਥੇ ਦਵਾ ਦੇ ਕਿਹੜਾ, ਅੰਦਰ ਘੁਮਾ ਦੇ, ਕੋਈ ਗੱਲ ਨਹੀਂ।
ਲੈ ਆ ਮੋੜ ਲੈ। ਬਾਹਲੀ ਚੰਗੀ ਆ ਭਰਾ ਮੇਰਾ ਮੀਣੀ ਤੇ ਇੰਨੇ ਸਾਰੀਆਂ ਆਈਟਮਾਂ ਨਹੀਂ ਮਿਲਦੀਆਂ ਭਰਾ ਗੁਰੀ।
ਠੀਕ ਆ ਗੱਲ। ਇਹ ਐਂ ਦੀ ਲੈ ਚੱਲ, ਬੁੱਝ ਕੇ ਲੈ ਚੱਲ, ਥੋੜਾ ਡਰਦੀ ਆ, ਡਰਦੀ ਆ ਵਾ, ਡਰਦੀ ਆ।
ਹੌਲੀ ਹੌਲੀ ਹੌਲੀ, ਥੋੜਾ ਥੋੜਾ ਆ ਇੱਕ ਤਲਾਰਾ ਪਤਾ ਮੈਂ ਥੋੜਾ ਤਲਾਰਾ ਜਾਣੇ ਇੱਧਰ ਮੰਨਦੇ।
ਠੀਕ ਆ ਗੱਲ, ਲੈ ਚੱਲ, ਲੈ ਚੱਲ, ਐਂ ਦੀ ਘੁਮਾ ਦੇ ਕਿਰਾ ਹੋਰ। ਇੱਥੋਂ ਦਿਖਾ ਦੇ ਗਰੀ। ਉਮਰ ਕਿੰਨੀ ਆ ਚਮਕੌਰ ਦੀ?
14 ਮਹੀਨਿਆਂ ਦੀ ਆ ਬਾਈ ਹਰੇ ਪੂਰੀ, 14 ਮਹੀਨਿਆਂ ਦੀ ਇਹ ਕੱਟੀ ਹੈ ਤੇ ਸਿੰਘ ਹਿਲਦੇ ਆ ਵੀਰੇ।
14 ਦੀ ਆ। ਇਧਰਲੇ ਬੰਨੇ ਹੋ ਕੇ ਦਿਖਾ ਦੀ, ਥੋੜਾ ਡਰਦੀ ਆ।
ਇਦਾਂ ਦੇ ਵਿੱਚ ਤਿਆਰ ਕਰ 25 30 ਹਜ਼ਾਰ ਦਾ ਖਾ ਕੇ ਵੀ ਤਿਆਰ ਨਹੀਂ ਹੁੰਦੀ ਇਹ ਜੀ ਕੱਟੀ ਵੀਰੇ।
ਠੀਕ ਆ ਗੱਲ। 14 ਮਹੀਨਿਆਂ ਦੀ ਆ, ਕੱਦ ਕਾਠ ਬਹੁਤ ਸੋਹਣਾ। ਤੇ ਆ ਗਈ ਸੱਜਣੋ ਬੂਰੀ ਮੀਣੀ। ਬੂਰੀ ਵੀ ਮਿਲ ਜਾਂਦੀ ਆ, ਨੀਲੀ ਰਾਵੀ ਮਿਲ ਜਾਂਦੀ ਆ, ਪਰ ਮੀਣੀ ਬਹੁਤ ਘੱਟ ਮਿਲਦੀ ਆ।
ਮੀਣੀ ਮੀਣੀ ਬਹੁਤ ਘੱਟ ਮਿਲਦੇ, 100 ਚੋਂ ਇੱਕ ਘਰ ਦੀ ਮਿਲਦੀ ਜਿਵੇਂ 100 ਪਿੰਡ ਕੱਢ ਕੇ।
ਇਹ ਆਪਾਂ ਕਿਸੇ ਫਾਰਮ ਤੋਂ ਲਈ ਆ ਬਾਈ?
ਫਾਰਮ ਦੇ ਵਿੱਚ ਮੈਨੂੰ ਕੋਈ ਵੀਡੀਓ ਵੀ ਹੈਗੀ ਬਈ ਫਾਰਮ ਦੀ।
ਫਾਰਮ ਦੀ ਵੀਡੀਓ ਦਿਖਾ ਦਾਂਗੇ।
ਹਾਂ, ਦਿਖਾ ਦਾਂਗੇ ਆਪਾਂ, ਕਰ ਦਾਂਗੇ ਬਾਈ, ਇਹ ਕਰਨੀ ਚ ਵੀ ਦਿਖਾ ਦਾਂਗੇ, ਪੂੰਦ ਦਾ ਪਾ ਦਾਂਗੇ ਵੀਡੀਓ ਜਿੱਥੋਂ ਫਾਰਮ ਤੋਂ ਲਈ ਆ।
ਆ ਬਾਈ ਕਹਿੰਦਾ ਫਾਰਮ 'ਚ ਜਿੱਥੇ ਬਾਈ ਕੱਟੀ ਖੜੀ ਆ ਉੱਥੋਂ ਦੀ ਵੀਡੀਓ ਸੈਂਡ ਕਰ ਦੂਗਾ ਜਿਹੜੇ ਸੱਜਣ ਨਾਲ ਸੌਦਾ ਰਲੂਗਾ। ਤੇ ਥਣ ਬਾਈ ਕਹਿੰਦਾ ਦੇਖਣ ਦੀ ਲੋੜ ਨਹੀਂ, ਸਿੰਗਲ ਚਾਰ ਨੇ।
ਚਾਰ ਹੀ ਨੇ ਮੇਰੇ ਆਪ ਦੇਖੇ ਹੋਏ ਨੇ ਬਈ, ਮੈਂ ਆਪਣੀ ਗਾਰੰਟੀ ਉਸਾਣਾ ਦੀ ਦਾਇਰਾ ਥੋੜਾ 17 ਤੋਂ 18 ਕਿਲੋ ਦੁੱਧ ਮਾਲ ਦੇ ਕੋਲੇ ਵੀਡੀਓ ਵੀ ਪਾ ਦਾਂਗੇ ਆਪਾਂ, ਮੈਂ ਇਹਦੀ ਵੀ ਇਹਦੀ ਮਾਂ ਦੀ ਵੀ ਪਾ ਦਾਂਗੇ ਵੀਡੀਓ, ਆਪਣੇ ਕੋਲੇ ਮਾਂ ਦੀ ਵੀ ਇਹਦੇ ਕੋਲ ਹੈਗੀ ਆ।
ਠੀਕ ਹੈ। ਮਾਂ ਦਾ ਦੁੱਧ ਕਿੰਨਾ ਕੁ ਦੱਸਿਆ ਬਾਈ? ਠੀਕ ਆ। ਲੈ ਇਹ ਤੁਹਾਨੂੰ ਦਿਖਾਤੀ ਸੱਜਣੋ ਬੂਰੀ ਮੀਣੀ ਕੱਟੀ ਦਿਖਾਤੀ, ਮਾਂ ਦਾ ਦੁੱਧ 17 ਕਿਲੋ, ਉਮਰ 14 ਮਹੀਨਿਆਂ ਦੀ, ਕਮਾਲ ਦੀ ਕੱਟੀ ਆ। ਇਹਦੇ ਚਮਕੌਰ ਕਿੰਨੇ ਪੈਸੇ ਲੈ ਲਾਂਗੇ ਕੱਟੀ ਦੇ?
ਜਿਆਦਾ ਮੁੱਲ ਦਾ ਯਾਰ 50 ਕਰਾ ਲਾ, 52 ਕਰਾ ਲਾ, 42,000 ਦੀ ਕੱਟੀ ਦੇ ਦਾਂਗੇ ਵੀਰੇ,
42,000 ਦੀ ਫਿਕਸ ਜੀ ਦੇ ਦਾਂਗੇ।
ਦੇ ਦਾਂਗੇ ਵੀਰੇ ਯਾਰ। ਵੀਰੇ ਜੇ ਮੈंने 35 37 ਹਜ਼ਾਰ ਦਾ ਤਿਆਰ ਹੋ ਕੇ ਆਈ ਹੋਈ ਆ ਕੱਟੀ ਦਾ, ਦੁੱਧ ਪੀਤਾ ਹੋਇਆ 35 37 ਹਜ਼ਾਰ ਦਾ।
ਠੀਕ ਹੈ ਗੱਲ, ਠੀਕ ਹੈ ਗੱਲ। ਇਹ ਕੱਟੀ ਬਾਈ ਕਹਿੰਦਾ 42,000 ਦੀ ਦੇਣੀ ਆ। ਨੰਬਰ ਬੋਲ ਦਿਓ ਜੀ।
ਨੰਬਰ 9779475644।
9774975644 ਬਾਈ ਦਾ ਨੰਬਰ ਆ। ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਇੱਕ ਤਾਂ ਤੁਹਾਨੂੰ ਆਹ ਦਿਖਾਤੀ ਮੀਣੀ ਬੂਰੀ ਕਮਾਲ ਦੀ, ਇੱਕ ਸਾਹੀਵਾਲ ਦਿਖਾਤੀ, ਬਾਹਲੀ ਠੰਡੀ ਸੀਲ, ਗੱਬਣ ਦੀ ਧਾਰਾਂ ਦਿਖਾਤੀਆਂ ਤੁਹਾਨੂੰ ਮਾਰ ਕੇ। ਇੱਕ ਆਹ ਕ੍ਰੋਸ ਅੰਗ ਚ ਦਿਖਾਤੀ ਵੱਛੀ ਤੇ ਇੱਕ ਦਿਖਾਤੀ ਸੱਜਣੋ ਜਰਸੀ।
ਜਰਸੀ।
ਇਹਨਾਂ ਚੋਂ ਜਿਹੜਾ ਵੀ ਪਸ਼ੂ ਪਸੰਦ ਆਊਗਾ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਖਰੀਦ ਕੇ ਲੈ ਜਿਓ। ਧੰਨਵਾਦ ਜੀ।